ਬੀਪੀਓ ਬਾਘਾ ਪੁਰਾਣਾ ਜੀ, ਔਰ ਮੈਂ ਫਿਰੋਜ਼ਪੁਰ ਤੋਂ ਬਿਲੋਂਗ ਕਰਦਾ ਜੀ ਔਰ ਡੇਲੀ ਇੱਥੇ ਰਹਿੰਦਾ ਜੀ ਬਾਘਾ ਪੁਰਾਣਾ ਬਲਾਕ ਦੇ ਵਿੱਚ। ਮੇਰੀ ਐਨੀਵਰਸਰੀ ਹੋਣ ਕਾਰਨ ਵਾਈਫ ਮੇਰੇ ਕੋਲ ਆਏ ਸੀਗੇ ਔਰ ਕਿਉਂਕਿ ਉਸ ਦਿਨ ਮੇਰੀ ਡਿਊਟੀ ਵੀ ਸੀਗੀ ਅਗਲੇ ਦਿਨ ਸਵੇਰੇ ਸੱਤ ਵਜੇ, ਤਾਂ ਉਹ ਮੇਰੇ ਕੋਲ ਹੀ ਰੁਕ ਗਏ। ਔਰ ਉਸ ਦਿਨ ਮੇਰੀ ਐਨੀਵਰਸਰੀ ਹੋਣ ਕਾਰਨ ਡਿਊਟੀ ਟਾਈਮ ਤੋਂ ਬਾਅਦ ਅਸੀਂ ਐਨੀਵਰਸਰੀ ਮਨਾ ਲਈ ਸੀਗੀ ਅਤੇ ਉਹਦੇ ਵਿੱਚ ਮੇਰੀ ਜੇ ਕਿਸੇ ਨੇ ਵੀਡੀਓ ਵਾਇਰਲ ਕੀਤੀ ਹੈ ਤਾਂ ਉਹ ਗਲਤ ਕੀਤੀ ਹੈ ਔਰ ਜੋ ਕਿ ਬਿਲਕੁਲ ਗਲਤ ਹੈ। ਮੇਰੀ ਮੇਰਾ ਕੋਈ ਐਸਾ ਮੁੱਦਾ ਨਹੀਂ ਸੀਗਾ ਕਿਸੇ ਅਕਸ਼ ਨੂੰ ਖਰਾਬ ਕਰਨ ਦਾ। ਤੋ ਇਹ ਜਿਹਨੇ ਵੀ ਵੀਡੀਓ ਵਾਇਰਲ ਕੀਤੀ ਹੈ, ਗਲਤ ਕੀਤੀ ਹੈਗੀ ਹੈ ਔਰ ਇਸ ਲਈ ਮਤਲਬ ਮੈਂ ਉਹਦੀ ਕੰਪਲੇਂਟ ਵੀ ਕਰਨ ਜਾ ਰਿਹਾ। ਬੀਪੀਓ ਬਾਘਾ ਪੁਰਾਣਾ ਜੀ, ਔਰ ਮੈਂ ਫਿਰੋਜ਼ਪੁਰ ਤੋਂ ਬਿਲੋਂਗ ਕਰਦਾ ਜੀ ਔਰ ਡੇਲੀ ਇੱਥੇ ਰਹਿੰਦਾ ਜੀ ਬਾਘਾ ਪੁਰਾਣਾ ਬਲਾਕ ਦੇ ਵਿੱਚ। ਮੇਰੀ ਐਨੀਵਰਸਰੀ ਹੋਣ ਕਾਰਨ ਵਾਈਫ ਮੇਰੇ ਕੋਲ ਆਏ ਸੀਗੇ ਔਰ ਕਿਉਂਕਿ ਉਸ ਦਿਨ ਮੇਰੀ ਡਿਊਟੀ ਵੀ ਸੀਗੀ ਅਗਲੇ ਦਿਨ ਸਵੇਰੇ ਸੱਤ ਵਜੇ, ਤਾਂ ਉਹ ਮੇਰੇ ਕੋਲ ਹੀ ਰੁਕ ਗਏ। ਔਰ ਉਸ ਦਿਨ ਮੇਰੀ ਐਨੀਵਰਸਰੀ ਹੋਣ ਕਾਰਨ ਡਿਊਟੀ ਟਾਈਮ ਤੋਂ ਬਾਅਦ ਅਸੀਂ ਐਨੀਵਰਸਰੀ ਮਨਾ ਲਈ ਸੀਗੀ ਅਤੇ ਉਹਦੇ ਵਿੱਚ ਮੇਰੀ ਜੇ ਕਿਸੇ ਨੇ ਵੀਡੀਓ ਵਾਇਰਲ ਕੀਤੀ ਹੈ ਤਾਂ ਉਹ ਗਲਤ ਕੀਤੀ ਹੈ ਔਰ ਜੋ ਕਿ ਬਿਲਕੁਲ ਗਲਤ ਹੈ। ਮੇਰੀ ਮੇਰਾ ਕੋਈ ਐਸਾ ਮੁੱਦਾ ਨਹੀਂ ਸੀਗਾ ਕਿਸੇ ਅਕਸ਼ ਨੂੰ ਖਰਾਬ ਕਰਨ ਦਾ। ਤੋ ਇਹ ਜਿਹਨੇ ਵੀ ਵੀਡੀਓ ਵਾਇਰਲ ਕੀਤੀ ਹੈ, ਗਲਤ ਕੀਤੀ ਹੈਗੀ ਹੈ ਔਰ ਇਸ ਲਈ ਮਤਲਬ ਮੈਂ ਬੀਪੀਓ ਬਾਘਾ ਪੁਰਾਣਾ ਜੀ, ਔਰ ਮੈਂ ਫਿਰੋਜ਼ਪੁਰ ਤੋਂ ਬਿਲੋਂਗ ਕਰਦਾ ਜੀ ਔਰ ਡੇਲੀ ਇੱਥੇ ਰਹਿੰਦਾ ਜੀ ਬਾਘਾ ਪੁਰਾਣਾ ਬਲਾਕ ਦੇ ਵਿੱਚ। ਮੇਰੀ ਐਨੀਵਰਸਰੀ ਹੋਣ ਕਾਰਨ ਵਾਈਫ ਮੇਰੇ ਕੋਲ ਆਏ ਸੀਗੇ ਔਰ ਕਿਉਂਕਿ ਉਸ ਦਿਨ ਮੇਰੀ ਡਿਊਟੀ ਵੀ ਸੀਗੀ ਅਗਲੇ ਦਿਨ ਸਵੇਰੇ ਸੱਤ ਵਜੇ, ਤਾਂ ਉਹ ਮੇਰੇ ਕੋਲ ਹੀ ਰੁਕ ਗਏ। ਔਰ ਉਸ ਦਿਨ ਮੇਰੀ ਐਨੀਵਰਸਰੀ ਹੋਣ ਕਾਰਨ ਡਿਊਟੀ ਟਾਈਮ ਤੋਂ ਬਾਅਦ ਅਸੀਂ ਐਨੀਵਰਸਰੀ ਮਨਾ ਲਈ ਸੀਗੀ ਅਤੇ ਉਹਦੇ ਵਿੱਚ ਮੇਰੀ ਜੇ ਕਿਸੇ ਨੇ ਵੀਡੀਓ ਵਾਇਰਲ ਕੀਤੀ ਹੈ ਤਾਂ ਉਹ ਗਲਤ ਕੀਤੀ ਹੈ ਔਰ ਜੋ ਕਿ ਬਿਲਕੁਲ ਗਲਤ ਹੈ। ਮੇਰੀ ਮੇਰਾ ਕੋਈ ਐਸਾ ਮੁੱਦਾ ਨਹੀਂ ਸੀਗਾ ਕਿਸੇ ਅਕਸ਼ ਨੂੰ ਖਰਾਬ ਕਰਨ ਦਾ। ਤੋ ਇਹ ਜਿਹਨੇ ਵੀ ਵੀਡੀਓ ਵਾਇਰਲ ਕੀਤੀ ਹੈ, ਗਲਤ ਕੀਤੀ ਹੈਗੀ ਹੈ ਔਰ ਇਸ ਲਈ ਮਤਲਬ ਮੈਂ ਉਹਦੀ ਕੰਪਲੇਂਟ ਵੀ ਕਰਨ ਜਾ ਰਿਹਾ। ਬੀਪੀਓ ਬਾਘਾ ਪੁਰਾਣਾ ਜੀ, ਔਰ ਮੈਂ ਫਿਰੋਜ਼ਪੁਰ ਤੋਂ ਬਿਲੋਂਗ ਕਰਦਾ ਜੀ ਔਰ ਡੇਲੀ ਇੱਥੇ ਰਹਿੰਦਾ ਜੀ ਬਾਘਾ ਪੁਰਾਣਾ ਬਲਾਕ ਦੇ ਵਿੱਚ। ਮੇਰੀ ਐਨੀਵਰਸਰੀ ਹੋਣ ਕਾਰਨ ਵਾਈਫ ਮੇਰੇ ਕੋਲ ਆਏ ਸੀਗੇ ਔਰ ਕਿਉਂਕਿ ਉਸ ਦਿਨ ਮੇਰੀ ਡਿਊਟੀ ਵੀ ਸੀਗੀ ਅਗਲੇ ਦਿਨ ਸਵੇਰੇ ਸੱਤ ਵਜੇ, ਤਾਂ ਉਹ ਮੇਰੇ ਕੋਲ ਹੀ ਰੁਕ ਗਏ। ਔਰ ਉਸ ਦਿਨ ਮੇਰੀ ਐਨੀਵਰਸਰੀ ਹੋਣ ਕਾਰਨ ਡਿਊਟੀ ਟਾਈਮ ਤੋਂ ਬਾਅਦ ਅਸੀਂ ਐਨੀਵਰਸਰੀ ਮਨਾ ਲਈ ਸੀਗੀ ਅਤੇ ਉਹਦੇ ਵਿੱਚ ਮੇਰੀ ਜੇ ਕਿਸੇ ਨੇ ਵੀਡੀਓ ਵਾਇਰਲ ਕੀਤੀ ਹੈ ਤਾਂ ਉਹ ਗਲਤ ਕੀਤੀ ਹੈ ਔਰ ਜੋ ਕਿ ਬਿਲਕੁਲ ਗਲਤ ਹੈ। ਮੇਰੀ ਮੇਰਾ ਕੋਈ ਐਸਾ ਮੁੱਦਾ ਨਹੀਂ ਸੀਗਾ ਕਿਸੇ ਅਕਸ਼ ਨੂੰ ਖਰਾਬ ਕਰਨ ਦਾ। ਤੋ ਇਹ ਜਿਹਨੇ ਵੀ ਵੀਡੀਓ ਵਾਇਰਲ ਕੀਤੀ ਹੈ, ਗਲਤ ਕੀਤੀ ਹੈਗੀ ਹੈ ਔਰ ਇਸ ਲਈ ਮਤਲਬ ਮੈਂ।